ਅੱਜ ਦੀ ਵੀਡੀਓ ਦੇਖ ਕੇ ਤੁਹਾਨੂੰ ਇਹ ਲੱਗਦਾ ਹੋਊਗਾ ਕਿ ਇਹ ਪੰਜਾਬੀ ਮੁੰਡੇ ਨਾਲ ਕਿੰਨਾ ਮਾੜਾ ਹੋਇਆ, ਪਰ ਅਸਲ ਵਿੱਚ ਇਸ ਦੀ ਵੀ ਗਲਤੀ ਹੈ। ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ, ਇਹ ਵੀਡੀਓ ਅਮੈਰੀਕਾ ਦੀ ਹੈ। ਇਹ ਮੁੰਡਾ ਯੂ ਟਰਨ ਕਰਨ ਲੱਗਿਆ, ਇਸ ਤੋਂ ਇੱਕ ਬਹੁਤ ਵੱਡਾ ਐਕਸੀਡੈਂਟ ਹੋ ਗਿਆ, ਜਿਸ ਦੇ ਵਿੱਚ ਤਿੰਨ ਜਣਿਆਂ ਦੀ ਮੌਤ ਹੋ ਗਈ। ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਇਸ ਦੇ ਵਿੱਚ ਇਸ ਮੁੰਡੇ ਦੀ ਵੀ ਜ਼ਿਆਦਾ ਗਲਤੀ ਨਹੀਂ ਸੀ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਾਰ ਵਾਲਾ ਵੀ ਬਹੁਤ ਤੇਜ਼ ਸੀ। ਅਤੇ ਬਾਅਦ ਦੇ ਵਿੱਚ ਇਸ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਉਸ ਜਗ੍ਹਾ ਤਾਂ ਇਸ ਦੇ ਨਾਲ ਇਸ ਤੋਂ ਵੀ ਜ਼ਿਆਦਾ ਮਾੜੀ ਹੋਈ, ਕਿਉਂਕਿ ਇਸ ਤੋਂ ਉੱਥੇ 16 ਕੁਐਸਚਨ ਪੁੱਛੇ ਗਏ ਇੰਗਲਿਸ਼ ਦੇ ਵਿੱਚ, ਜਿਸ ਦੇ ਵਿੱਚ ਇਸ ਨੇ ਦੋ ਦੋ ਕੁਐਸਚਨਾਂ ਦਾ ਆਨਸਰ ਹੀ ਦਿੱਤਾ ਅਤੇ ਬਾਕੀ ਕੁਐਸਚਨ ਤਾਂ ਇਸ ਨੂੰ ਸਮਝ ਵੀ ਨਹੀਂ ਲੱਗੇ, ਜੋ ਕਿ ਇਸ ਤੋਂ ਇੰਗਲਿਸ਼ ਵਿੱਚ ਪੁੱਛੇ ਗਏ ਸਨ। ਅਤੇ ਬਾਅਦ ਵਿੱਚ ਪਤਾ ਲੱਗਿਆ ਇਹ ਮੁੰਡਾ ਦੋ ਨੰਬਰ ਵਿੱਚ ਅਮੈਰੀਕਾ ਵਿੱਚ ਗਿਆ ਸੀ ਅਤੇ ਉੱਥੇ ਜਾ ਕੇ ਲਾਇਸੈਂਸ ਵੀ ਇਸ ਨੇ ਜਾਅਲੀ ਬਣਾਇਆ ਸੀ, ਜੋ ਕਿ ਦੋ ਨੰਬਰ ਦੇ ਵਿੱਚ ਕੰਮ ਕਰਦਾ ਸੀ। ਹੁਣ ਦੇਖਦੇ ਹਾਂ ਉੱਥੇ ਦੀ ਸਰਕਾਰ ਇਸ ਨੂੰ ਕੀ ਸਜ਼ਾ ਸੁਣਾ ਸਕਦੀ ਹੈ। ਆਪਾਂ ਇਸ ਪੰਜਾਬੀ ਨੌਜਵਾਨ ਦੇ ਲਈ ਜ਼ਰੂਰ ਅਰਦਾਸ ਕਰਾਂਗੇ। ਕਮੈਂਟਾਂ ਦੇ ਵਿੱਚ ਤੁਸੀਂ ਵਾਹਿਗੁਰੂ ਲਿਖੋ, ਕਿਉਂਕਿ ਹਰੇਕ ਪੰਜਾਬੀ ਨੂੰ ਆਪਣੇ ਪੰਜਾਬ ਦੇ ਨਾਲ ਪਿਆਰ ਹੁੰਦਾ ਹੈ।